ਮਾਰਨਿੰਗ ਜੀ। ਆ ਡਿੱਗ ਪਿਆ ਲੱਗਦਾ ਵੀ ਮੋਟਰਸਾਈਕਲ ਤੋਂ। ਹਾਂ,
ਕੰਧ ਤੇ ਵੱਜੀ ਜਾ।
ਆਪਸ 'ਚ ਹੀ ਵੱਜੇ ਲੱਗਦੇ ਆ ਮੋਟਰਸਾਈਕਲ ਦੋਨੇ ਇਹਨਾਂ ਦੇ। ਅਸੀਂ ਰਾਤ ਜਿਹੜਾ ਨੰਦੇੜ ਸਾਹਿਬ ਚ ਐਂਟਰ ਹੋਣ ਤੋਂ ਪਹਿਲਾਂ, ਕਬੂਤਰ ਚੀਨਾ ਹੈ
ਕਬੂਤਰ ਕਿੰਨਾ ਸੋਹਣਾ ਓਏ,
ਕੋਈ ਨਾ, ਤੇ ਨੰਦੇੜ ਸਾਹਿਬ ਚ ਐਂਟਰ ਹੋਣ ਤੋਂ ਪਹਿਲਾਂ ਅਰਦਾਪੁਰ, ਜਿੱਥੇ ਹੁਣ ਟੋਲ ਪਲਾਜ਼ਾ ਬਣਿਆ ਨਵਾਂ ਜਿਹੜਾ ਹਲੇ ਚੱਲਿਆ ਨਹੀਂ, ਉੱਥੇ ਜਿਹੜਾ ਗੁਰਦੁਆਰਾ ਸਾਹਿਬ ਆ ਡੇਰਾ ਸੰਤ ਬਾਬਾ ਤਾਰਾ ਸਿੰਘ ਜੀ, ਉੱਥੇ ਰੁਕ ਗਏ ਸੀ ਰਾਤ ਸਾਢੇ ਬਾਰਾਂ ਇੱਕ ਵਜੇ।
ਨਾਲ ਨਾਲ ਹੀ ਆਊਗਾ।
ਤੇ ਹੁਣ ਚੱਲੇ ਆ, ਕਿਉਂਕਿ ਮੇਰੀ ਆਦਤ ਆ ਵੀਰੇ ਪਿੱਛੇ ਉਹ ਬਾਈਪਾਸ ਤਾਂ ਪਹਿਲਾਂ ਮੁੜ ਜਾਣਾ ਨਿਰਮਲ ਨੂੰ, ਜਾਣੀ ਆਪਾਂ ਕੋਸ਼ਿਸ਼ ਕਰਦੇ ਹੁੰਦੇ ਆ ਵੀ ਗੁਰੂ ਘਰ ਨਮਸਕਾਰ ਹੋਈ ਜਾਵੇ, ਏਡਾ ਵੱਡਾ ਧਾਰਮਿਕ ਸਥਾਨ ਆ। ਹੁਣ ਚੱਲੇ ਆ, ਪਹਿਲਾਂ ਸੱਚਖੰਡ ਹਜ਼ੂਰ ਸਾਹਿਬ ਮੱਥਾ ਟੇਕਾਂਗੇ, ਫਿਰ ਦੁਪਹਿਰ ਤੱਕ ਅਗਲਾ ਸਫ਼ਰ ਜਾਰੀ ਰੱਖਾਂਗੇ। ਮੂਹਰੇ ਹੋ ਕੇ ਕਰ ਯਾਰ, ਫੇਰ ਹੀ ਦਊਂ ਕੁਛ।
ਉਹ ਇੱਧਰ ਆ ਕੇ ਕਰੋ।
हाँ जी, कैसे हो?
मैं ठीक है, मैंने मेरे को पैसा दो पहले।
अरे यार डांस बढ़िया लगा तेरा, तभी तो बोला।
वो देखो मैं कल बर्बाद करते।
अच्छा ठीक है। अरे झटका तो लगा, दस तेरे को भी देता हूँ।
ਸਾਹਮਣੇ ਬਾ।
सामने आ जा यार, आ दे, चल चलो जी। अरे वाह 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 वाह, आ जा आ जा आ जा बदर आ जा।
ਬਾਲ ਨਾ ਕਰੋ। ਚੱਲ ਠੀਕ ਆ।
ਚਲੋ ਜੀ। ਇਹ ਮਿੱਤਰੋ ਭੋਕਰ ਫਾਟਾ, ਜਿੱਥੋਂ ਭੈਂਸੇ ਨੂੰ ਰਸਤਾ ਮੁੜਦਾ, ਇਹ ਹੁਣ ਕ੍ਰਾਸ ਕਰ ਚੱਲੇ ਆ। ਇੱਥੋਂ ਗੁਰਦੁਆਰਾ ਸਾਹਿਬ ਨੰਦੇੜ ਸਾਹਿਬ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਅਠਾਰਾਂ ਉੱਨੀ ਕਿਲੋਮੀਟਰ ਰਹਿ ਜਾਂਦਾ। ਇੱਥੋਂ ਬਾਈਪਾਸ ਤੋਂ ਗੱਡੀਆਂ ਮੁੜ ਜਾਂਦੀਆਂ ਨੇ ਆਂਧਰਾ ਨੂੰ, ਤੇਲੰਗਾਨਾ ਨੂੰ। ਤੇ ਮੈਂ ਜਿੰਨੀ ਕੁ ਵਾਰ ਆਇਆ ਜਾਣੀ ਬਾਈਪਾਸ ਟੱਪ ਕੇ ਗੁਰਦੁਆਰਾ ਸਾਹਿਬ ਜਾਈਦਾ। ਹੁਣ ਆਹ ਸਾਲ ਦੇ ਵਿੱਚ ਅੱਜ ਪ੍ਰਮਾਤਮਾ ਦੀ ਕਿਰਪਾ ਨਾਲ ਤੀਜੀ ਵਾਰ ਚਲੇ ਜਾਣਾ। ਪਹਿਲੀ ਜ਼ਿੰਦਗੀ ਦੇ ਵਿੱਚ ਕਿੰਨੇ ਸਾਲਾਂ ਦੇ ਹੋ ਗਏ, ਬਾਲ ਬੱਚੇਦਾਰ ਵੀ ਹੋ ਗਏ। ਇੱਕ ਵਾਰੀ ਛੋਟਾ ਹੁੰਦਾ ਨੌ ਦਸ ਸਾਲ ਦਾ ਆਇਆ ਸੀ, ਜਾਣੀ ਦੂਜੀ ਵਾਰੀ ਪੱਚੀ ਤੀਹ ਸਾਲ ਬਾਅਦ ਆਉਣਾ ਨਸੀਬ ਹੋਇਆ ਸੀ ਮੈਨੂੰ ਪਿਛਲੇ ਸਾਲ। ਹੁਣ ਮੈਂ ਕੋਈ ਮੌਕਾ ਮਿਸ ਨਹੀਂ ਕਰਦਾ ਹੁੰਦਾ। ਕੋਈ ਗੱਲ ਨਹੀਂ, ਪੰਜਾਹ ਸੱਠ ਕਿਲੋਮੀਟਰ ਗੱਡੀ ਵੱਧ ਚੱਲ ਜੂ, ਕੋਈ ਚੱਕਰ ਨਹੀਂ। ਐਡਾ ਵੱਡਾ ਧਾਮ ਆ ਆਪਣਾ, ਜੇ ਇੰਨਾ ਨੇੜੇ ਆ ਕੇ ਮੁੜ ਜਾਈਏ, ਪਤਾ ਨਹੀਂ ਪ੍ਰਮਾਤਮਾ ਨੇ ਦੁਬਾਰਾ ਮੌਕਾ ਦੇਣਾ ਕਿ ਨਹੀਂ ਦੇਣਾ। ਫਾਈਨਲੀ ਸਾਢੇ ਕੁ ਅੱਠ ਵਜੇ ਪਹੁੰਚ ਗਏ ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ ਜੀ, ਕਿਉਂਕਿ ਗੱਡੀਆਂ ਟਰੱਕ ਫਿਰ ਇੱਥੇ ਹੀ ਪਾਰਕ ਹੁੰਦੇ ਆ। ਅੰਦਰ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਅੰਦਰ ਦਰਸ਼ਨ ਕਰਨ ਜਾਣ ਲਈ ਫਿਰ ਆਟੋ ਤੇ ਜਾਵਾਂਗੇ, ਤੇ ਅੰਦਰ ਗੱਡੀਆਂ ਲੱਗੀਆਂ ਹੁੰਦੀਆਂ ਨੇ।
ਭਰਿਆ ਪਿਆ ਵੈਸੇ ਅੰਦਰ ਜਿੰਨੀ ਪਾਰਕਿੰਗ ਆ। ਤੇ ਅੰਦਰ ਹੁਣ ਲਾ ਕੇ ਇੱਥੇ ਇਸ਼ਨਾਨ ਪਾਣੀ ਕਰਾਂਗੇ ਤੇ ਪ੍ਰਸ਼ਾਦਾ ਪਾਣੀ ਛਕ ਕੇ, ਜਾਂ ਪ੍ਰਸ਼ਾਦਾ ਪਾਣੀ ਉੱਧਰ ਛਕਾਂਗੇ ਜਾ ਕੇ, ਦੇਖਦੇ ਹਾਂ ਕੀ ਬਣਦਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਫਾਈਨਲੀ ਅੱਠ ਸਵਾ ਕੁ ਅੱਠ ਵਜੇ ਪਹੁੰਚ ਗਏ ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ ਜੀ। ਇਹ ਨੰਦੇੜ ਬਾਈਪਾਸ ਤੋਂ ਬਾਹਰਲੇ ਪਾਸੇ ਆ ਜਾਣੀ, ਜਿਹੜੀ ਗੋਦਾਵਰੀ ਨਦੀ ਆਉਂਦੀ ਆ ਤੇ ਉਹਦੇ ਤੋਂ ਬਾਹਰ ਬਾਹਰ ਆ ਜਾਂਦਾ ਹਨਾ। ਤੇ ਇੱਥੇ ਗੱਡੀਆਂ ਦੀ ਪਾਰਕਿੰਗ ਸਾਰੀ, ਟਰੱਕਾਂ ਦੀ ਪਾਰਕਿੰਗ ਸਾਰੀ, ਜਿੰਨੀ ਹੈਦਰਾਬਾਦ ਵਿਜੇਵਾੜੇ ਨੂੰ ਜਾਣ ਵਾਲੀਆਂ ਗੱਡੀਆਂ, ਆਂਧਰਾ ਨੂੰ ਜਾਣ ਵਾਲੀ, ਤੇਲੰਗਾਨਾ ਨੂੰ ਜਾਣ ਵਾਲੀ, ਤਕਰੀਬਨ ਇੱਥੇ ਹੀ ਪਾਰਕ ਹੁੰਦੀਆਂ ਨੇ ਸਾਰੇ ਹੀ। ਜਾਣੀ ਜਿਹਨੇ ਦਰਸ਼ਨ ਕਰਨ ਜਾਣਾ ਗੱਡੀ ਵਾਲੇ ਨੇ, ਉਹ ਫਿਰ ਇੱਥੇ ਖੁੱਲ੍ਹੀ ਪਾਰਕਿੰਗ ਆ, ਇੱਥੇ ਪਾਰਕ ਕਰ ਲੈਂਦੇ ਆ। ਤੇ ਉਹ ਤੋਂ ਬਾਅਦ ਆਟੋ ਤੇ ਅੰਦਰ ਦਰਬਾਰ ਸਾਹਿਬ ਜਾਵਾਂਗੇ ਮੱਥਾ ਟੇਕਣ। ਤੇ ਆਪਣੇ ਵਾਲੀ ਲਾ ਲਈ, ਨਿੱਕੇ ਨੇ ਬੈਕ ਕਰ ਲਈ ਆ। ਤੇ ਉਹ ਦੂਜੇ ਬਾਈ ਨਾਲ ਹੀ ਨੇ ਆਪਣੇ ਜਿਹੜੇ ਉਹ ਰਸਤੇ 'ਚ ਮਿਲੇ ਸੀਗੇ ਨਾ ਪਾਲ ਘਾਟ, ਉਹਨਾਂ ਦੀ ਗੱਡੀ ਵੀ ਨਾਲ ਹੀ ਆ, ਕਿਉਂਕਿ ਇੱਕੋ ਸਟੇ ਸਟੇਸ਼ਨਾਂ ਦਾ ਫਰਕ ਆ ਥੋੜ੍ਹਾ ਜਿਹਾ, ਇੱਕੋ ਸਾਈਡ ਦਾ ਹੀ ਮਾਲ ਆ। ਤੇ ਬਾਕੀ ਦੀ ਅਗਲੀ ਅਪਡੇਟ ਆਪਾਂ ਕਰਦੇ ਹਾਂ। ਸੰਗਤ ਪਹੁੰਚੀ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਇਸ਼ਨਾਨ ਪਾਣੀ ਕਰ ਲਿਆ। ਇਹ ਆ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ। ਗੱਡੀਆਂ ਇੱਥੇ ਪਾਰਕ ਹੁੰਦੀਆਂ। ਉਹ ਦੇਖੋ ਉੱਪਰ ਜਹਾਜ਼ ਬਣਿਆ ਬਾਬਾ ਜੀ ਦਾ। ਐਂ ਆ ਵੀ ਬਹੁਤ ਉਹ ਸਾਫ ਸੁਥਰਾ ਇੱਥੇ ਆ ਆ ਆਰਾਮ ਕਰਨ ਨੂੰ ਹਨਾ, ਆਹ ਬਣਾਇਆ ਹੋਇਆ ਜਿਹੜਾ ਵਿਚਾਲੇ ਆ ਸਾਰਾ, ਇੱਥੇ ਸੰਗਤ ਆਰਾਮ ਕਰ ਸਕਦੀ ਆ ਦੁਪਹਿਰਾ ਕੱਟਣਾ ਜਿਵੇਂ। ਤੇ ਪੱਖੇ ਪੁੱਖੇ ਚੱਲਦੇ ਆ, ਮੇਰਾ ਖਿਆਲ ਆ ਏ ਸੀ ਵੀ ਲੱਗਿਆ ਹੋਇਆ। ਇੱਕ ਵਾਰ ਆਰਾਮ ਕਰਿਆ ਅਸੀਂ, ਪਏ ਸੀ ਇੱਥੇ। ਵੈਸੇ ਠੰਡਾ ਇਹ ਉੱਪਰੋਂ, ਕਿਉਂਕਿ ਇਹ ਪਿਰਾਮਿਡ ਦੀ ਤਰਜ਼ ਤੇ ਬਣਾਇਆ ਹੋਇਆ, ਪਿਰਾਮਿਡ ਵਾਂਗੂ ਠੰਡਾ, ਵਿੱਚ ਸੇਕ ਨਹੀਂ ਪੈਂਦਾ ਇਹਦੇ। ਤੇ ਲੰਗਰ ਹਾਲ ਦੇ ਵਿੱਚ ਐਂਟਰ ਹੋ ਰਹੇ ਆ। ਬਸ ਬਾਕੀ ਅਗਲਾ ਇਹ ਤੋਂ ਬਾਅਦ ਫਿਰ ਚੱਲਦੇ ਹਾਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦਰਬਾਰ ਸਾਹਿਬ ਮੱਥਾ ਟੇਕਣ। ਪਹਿਲਾਂ ਪ੍ਰਸ਼ਾਦਾ ਛਕ ਲਈਏ। ਚਲੋ ਠੀਕ ਹੈ ਜੀ। ਲੰਗਰ ਦੇ ਵਿੱਚ ਪ੍ਰਸ਼ਾਦਾ ਛਕ ਰਹੇ ਹਾਂ ਬਾਬਾ ਦੀਪ ਸਿੰਘ ਗੁਰਦੁਆਰਾ ਨੰਦੇੜ ਸਾਹਿਬ। ਇਹ ਤੋਂ ਬਾਅਦ ਜਾਵਾਂਗੇ ਅੰਦਰ ਸੱਚਖੰਡ ਸਾਹਿਬ, ਉਹਦੇ ਵੀ ਦਰਸ਼ਨ ਕਰਵਾਉਂਦੇ। ਬਾਬਾ ਜੀ ਨੇ ਆਹ ਜਗ੍ਹਾ ਬਣਾਈ ਹੋਈ ਆ ਬਾਹਰਲੇ ਪਾਸੇ ਆ, ਜਿਹਦੀ ਫੋਟੋ ਵੀ ਪਾਈ ਅੱਜ ਪੇਜ ਤੇ। ਇਹਦੇ 'ਚ ਆਰਾਮ ਕਰਨ ਨੂੰ ਗੱਡੀਆਂ ਵਾਲੇ ਜਾਂ ਉੱਦਾਂ ਸੰਗਤ ਜਿਹੜੀ ਆਉਂਦੀ ਆ ਦੁਪਹਿਰਾ ਕੱਟਣਾ ਜਾਂ ਰਾਤ ਨੂੰ ਵੀ ਸੌਣਾ। ਵਿੱਚੋਂ ਠੰਡਾ ਏ ਸੀ ਵਗੈਰਾ ਵੀ ਹੈਗੇ ਆ, ਪੱਖੇ ਹੈਗੇ ਆ। ਅਤੇ ਸਾਈਡਾਂ ਤੋਂ ਐਂ ਆਲੇ ਦੁਆਲੇ ਦਾ ਬੰਦਾ ਦੇਖ ਕੇ ਆਨੰਦ ਲੈ ਸਕਦਾ ਹੈ ਨਾ। ਸ਼ੀਸ਼ਾ ਲੱਗਿਆ ਹੋਇਆ ਸਾਰੇ ਪਾਸੇ। ਇਹ ਹੈਗੀ ਜਗ੍ਹਾ ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ ਜੀ ਨੰਦੇੜ। ਅਤੇ ਹੁਣ ਇਹ ਤੋਂ ਬਾਅਦ ਲਾਈਵ ਹੋਵਾਂਗੇ ਆਪਾਂ ਅੱਧੇ ਕੁ ਘੰਟੇ ਤੱਕ ਫੇਸਬੁੱਕ ਵਾਲੇ ਪੇਜ 'ਤੇ, ਇੰਸਟਾਗ੍ਰਾਮ 'ਤੇ। ਦਰਬਾਰ ਸਾਹਿਬ ਤੋਂ ਜਾ ਕੇ ਜੁੜੇ ਰਹੋ ਜੀ। ਗੱਡੀ ਕਰਕੇ ਪਾਰਕ, ਇਸ਼ਨਾਨ ਕਰਕੇ ਗੁਰਦੁਆਰਾ ਸਾਹਿਬ ਬਾਬਾ ਦੀਪ ਸਿੰਘ ਬਾਬਾ ਦੀਪ ਸਿੰਘ ਜੀ ਇਹ ਬਾਹਰ ਆ ਖੁੱਲੇ ਰਸਤੇ ਤੇ। ਟਰੱਕ ਜਿੰਨੀਆਂ ਗੱਡੀਆਂ ਨੇ ਸਾਰੀਆਂ ਇੱਥੇ ਪਾਰਕ ਹੁੰਦੀਆਂ ਨੇ।
ਤੇ ਹੁਣ ਨਿੱਕਾ ਥੋੜਾ ਜਿਹਾ ਕਹਿੰਦਾ ਢਿੱਲਾ ਸਰੀਰ, ਡਰਾਈਵਰ ਆ ਜਿਹੜਾ ਆਪਣੇ ਨਾਲ ਬੰਦਾ, ਉਹ ਨਹੀਂ ਆਇਆ। ਤੇ ਨਾਲ ਜਿਹੜੇ ਮਿੱਤਰ ਪਿਆਰੇ ਆਪਾਂ ਨੂੰ ਪਰਸੋਂ ਦੇ ਮਿਲੇ ਹੋਏ ਆ, ਆਪਣਾ ਮਿੱਤਰ ਗੁਰਪ੍ਰੀਤ ਧਨੇਰ, ਉਹ ਨਾਲ ਆ। ਲੈ ਵੀ ਰਾਮ ਜੀ, ਸਤਿ ਸ੍ਰੀ ਅਕਾਲ ਜੀ। ਤੇ ਅਸੀਂ ਦੋਨੇ ਹੀ ਚੱਲੇ ਆ। ਇਹ ਹੁਣ ਨਿੱਕੇ ਨੂੰ ਦੇਖ ਕੇ ਭਾਈ ਇਹਦੇ ਵਾਲਾ ਬੰਦਾ ਵੀ ਪੈਰ ਮਲ ਗਿਆ। ਚਲੋ ਕਿਸਮਤ ਦੇ ਖੇਡੇ ਆ, ਗੁਰੂ ਦੀ ਨਗਰੀ ਦੇ ਨੇੜ ਦੀ ਲੰਘੇ ਆ। ਐਡੇ ਬੇਸ਼ੁਕਰੇ ਬੇਕਰਮੇ ਤਾਂ ਹੋ ਨਹੀਂ ਸਕਦੇ ਵੀ ਇੱਥੋਂ ਖਾਲੀ ਮੁੜ ਜਾਂਗੇ।
ਹਾਂ।
ਅੱਜ ਦਾ ਦਿਨ ਗੱਡੀ ਲੇਟ ਕਰ ਰਹੇ ਆ ਜੀ, ਸਿਰਫ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਲਈ, ਕਿਉਂਕਿ ਜਿੰਨੀ ਵਾਰੀ ਲੰਘਿਆ ਮੈਂ ਕਦੇ ਬਾਈਪਾਸ ਨਹੀਂ ਲੰਘਦਾ ਹਜ਼ੂਰ ਸਾਹਿਬ ਦਾ, ਗੱਡੀ ਆਊਗੀ ਆਊਗੀ। ਚਲੋ ਠੀਕ ਆ ਮਿੱਤਰੋ। ਲਓ ਜੀ, ਫਾਈਨਲੀ ਜੋੜਾ ਘਰ ਦੇ ਵਿੱਚ ਜੋੜੇ ਜਮ੍ਹਾਂ ਕਰਵਾ ਦਿੱਤੇ ਆ ਤੇ ਪਹੁੰਚ ਗਿਆ ਮੇਰੇ ਮਹਾਰਾਜ ਸਤਿਗੁਰੂ ਦੇ ਸਥਾਨ ਗੁਰਦੁਆਰਾ ਸੱਚਖੰਡ ਸ੍ਰੀ ਹਜ਼ੂਰ ਸਾਹਿਬ। ਮੇਰਾ ਮਾਲਕ ਜਿਹੜਾ ਇੱਕ ਸਾਲ ਦੇ ਵਿੱਚ ਤੀਜੀ ਵਾਰੀ ਲੈ ਆਇਆ, ਮੇਰਾ ਗੁਰੂ। ਤਰਸ ਜਾਂਦੀਆਂ ਨੇ ਅੱਖਾਂ ਬਈ ਮੈਂ ਬਾਈਪਾਸ ਤੋਂ ਪੈਂਤੀ ਕਿਲੋਮੀਟਰ ਤੀਹ ਕਿਲੋਮੀਟਰ ਪਿੱਛੇ ਦੀ ਲੰਘਣਾ ਸੀ। ਮੈਂ ਕਿਹਾ ਨਹੀਂ ਬਈ ਜਾਊਂਗਾ, ਆ ਗਿਆ, ਅੱਧੀ ਦਿਹਾੜੀ ਟੁੱਟ ਜੂ, ਕੋਈ ਗੱਲ ਨਹੀਂ। ਚਲੋ ਤੁਹਾਨੂੰ ਵੀ ਕਰਵਾਉਣਾ ਦਰਸ਼ਨ। ਪਹਿਲਾਂ ਛਬੀਲ ਲੱਗੀ ਆ ਤੇ ਛਬੀਲ ਤੋਂ ਜਲ ਛਕ ਲਈਏ, ਫਿਰ ਅੰਦਰ ਜਾ ਕੇ ਤੁਹਾਨੂੰ ਦਰਸ਼ਨ ਕਰਵਾਉਣਾ। ਪ੍ਰਸ਼ਾਦ ਵੀ ਨਾਲ ਹੈ ਮੇਰਾ ਖਿਆਲ ਹੈ ਛੋਲਿਆਂ ਦਾ। ਤੇ ਪਹਿਲਾਂ ਇੱਕ ਗਲਾਸ ਛਕ ਲਈਏ ਸਿੰਘ ਸਾਹਿਬ ਤੋਂ।
ਜਿੱਤੇ ਨਾ ਉਹ ਬਾਟਲ ਲਾ।
ਲਓ ਜੀ, ਛਬੀਲ ਦਾ ਪਹਿਲਾਂ ਠੰਡਾ ਠੰਡਾ ਸ਼ਰਬਤ ਦਾ ਗਲਾਸ, ਫਿਰ ਉਹ ਤੋਂ ਬਾਅਦ ਆ ਮੇਨ ਡਿਉੜੀ ਆ ਗੁਰਦੁਆਰਾ ਸਾਹਿਬ ਦੀ। ਚੱਲਦੇ ਆ ਅੰਦਰ ਨੂੰ, ਕਰਾਉਂਦੇ ਆ ਦਰਸ਼ਨ ਹੁਣ। ਲਓ ਜੀ, ਆ ਗਏ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ, ਅਬ ਚੱਲ ਨਗਰ ਸਾਹਿਬ ਨੰਦੇੜ। ਕਰੋ ਜੀ ਦਰਸ਼ਨ। ਐਂਟਰ ਹੋਣ ਲੱਗਿਆ। ਇਹ ਡਿਉੜੀ ਆ, ਦਰਸ਼ਨੀ ਡਿਉੜੀ, ਪ੍ਰਸ਼ਾਦ ਕਾਊਂਟਰ, ਚੜਾਵਾ ਕਾਊਂਟਰ, ਇੱਧਰ ਬੁੱਕ ਸਟਾਲ ਨੇ। ਤੇ ਪ੍ਰਸ਼ਾਦ ਮੈਂ ਨਾਲ ਗੁਰਪ੍ਰੀਤ ਬਾਈ ਨੂੰ ਭੇਜਤਾ, ਨਾਲ ਦੀ ਗੱਡੀ ਵਾਲੇ ਨੂੰ, ਕਿਉਂਕਿ ਮੈਨੂੰ ਐਂ ਸੀ ਵੀ ਮੈਂ ਵੀਡੀਓ ਬਣਾ ਲਾਂ। ਇੱਥੇ ਜਿਹੜਾ ਆਪਣਾ ਪੀਣ ਵਾਲੇ ਪਾਣੀ ਦਾ, ਇੱਥੇ ਬਾਰਾਂ ਮਹੀਨੇ ਜਦੋਂ ਮਰਜ਼ੀ ਐਂਟਰ ਹੁੰਨੇ ਆ ਤੇ ਲੈਫਟ ਸਾਈਡ ਤੇ ਗੁਰੂ ਕਾ ਲੰਗਰ ਉੱਧਰ ਚੱਲਦਾ ਹੈ ਨਾ। ਪਹਿਲਾਂ ਜ਼ਿਆਦਾ ਸੰਗਤ ਲੰਗਰ ਸਾਹਿਬ ਗੁਰਦੁਆਰਾ ਜਾਂਦੀ ਹੁੰਦੀ ਸੀ, ਇੱਥੇ ਵੀ ਚੱਲਦਾ ਆ ਲੰਗਰ ਸਾਹਿਬ।
ਤੇ ਇਸ ਸਾਈਡ ਜੀ ਆ ਨਾਲ ਹੀ ਆਉਂਦਿਆਂ ਨੂੰ ਸੱਜੇ ਹੱਥ ਖੱਬੇ ਹੱਥ ਪਾਣੀ ਪੀਂਦੇ ਆ ਤੇ ਸੱਜੇ ਹੱਥ ਆ ਪੌੜੀ ਚੜ੍ਹਦੀ ਆ।
ਰਾਵੀ ਦੇ ਕਿਨਾਰੇ ਇਹਨੇ ਸੋਚਿਆ ਕਿ
ਇੱਥੇ ਉਹ ਸਾਹਮਣੇ ਕਾਊਂਟਰ ਹੈਗੇ ਆ ਜੀ, ਦੇਖੋ ਧਿਆਨ ਨਾਲ। ਹੁਣ ਉਧਰ ਤਾਂ ਮੈਂ ਜਾਣਾ ਨਹੀਂ ਕਿਉਂਕਿ ਗੁਰਪ੍ਰੀਤ ਗਿਆ ਹੋਇਆ ਲੈਣ ਪ੍ਰਸ਼ਾਦ। ਤੇ ਉਹ ਕਾਊਂਟਰਾਂ ਤੇ ਪ੍ਰਸ਼ਾਦ ਸਰੋਪਾ ਜੋ ਵੀ ਲੈਣਾ ਉਹ ਉੱਥੋਂ ਮਿਲਦਾ, ਉਹ ਪੌੜੀ ਨੂੰ ਚੜ੍ਹਦੇ ਆ। ਤੇ ਆਹ ਪਰਿਕਰਮਾ ਹੈਗੀ ਆ,
ਆਪਣੇ ਸਿਪਾਹੀਆਂ ਨੂੰ ਕਿਹਾ ਕਿ ਇਹਨਾਂ
ਇਹਦੇ 'ਚ ਆਹ ਗੁਰੂ ਸਾਹਿਬ ਦੇ ਦੋ ਨਿਸ਼ਾਨ ਸਾਹਿਬ,
ਸੱਚੇ ਪਾਤਸ਼ਾਹ ਰਾਵੀ ਕਿਨਾਰੇ
ਜਿਨ੍ਹਾਂ ਨੂੰ ਦੇਖ ਕੇ ਵੀ ਮਤਲਬ ਹਜੇ ਤਾਂ ਹੁਣ ਦੁਪਹਿਰਾ ਜੀ, ਜਦੋਂ ਸ਼ਾਮ ਦਾ ਟਾਈਮ ਹੁੰਦਾ ਨਾ ਲਾਈਟਿੰਗ ਹੁੰਦੀ ਆ, ਓਹੋ ਕਿਆ ਪੁੱਛਦੇ ਹੋ।
ਜਿਹੜਾ ਸੀ
ਆਹ ਸਕਰੀਨਾਂ ਚੱਲਦੀਆਂ ਹੁੰਦੀਆਂ ਨੇ, ਇੱਕ ਆਹ ਸਕਰੀਨ ਆ, ਇੱਕ ਉੱਧਰਲੀ ਸਾਈਡ ਲੱਗੀ ਆ, ਤੇ ਚਾਰ ਸਕਰੀਨਾਂ ਹੋਰ ਪਾਸੇ ਵੀ ਨੇ, ਦੇਖੀਆਂ ਮੈਂ।
ਮਾਯੂਸੀ ਤੌਰ ਤੇ ਨਾਰਾਜ਼ ਖਿੜਿਆ ਮੱਥਾ ਜਿਵੇਂ ਸਾਧ ਸੰਗਤ ਜੀ
ਤੇ ਪੂਰੀ ਜਾਣੀ ਵਧੀਆ ਲੱਗਦਾ ਹੁੰਦਾ ਰਾਤ ਨੂੰ ਵਿਊ।
ਲਾਟ ਵਿੱਚ ਜਾ ਕੇ ਬੜਾ ਖੁਸ਼ ਹੁੰਦਾ ਹੈ।
ਤੇ ਕਰੋ ਤੁਸੀਂ ਦਰਸ਼ਨ। ਬਾਕੀ ਸ਼ਾਮ ਨੂੰ ਤਾਂ ਅੱਜ ਨਹੀਂ ਰੁਕਦੇ, ਅਸੀਂ ਜਾਣਾ ਹੈ ਅੱਗੇ, ਹੁਣ ਦਾ ਹੀ ਤੁਹਾਨੂੰ ਦਿਖਾਉਣਾ।
ਮਹਾਰਾਜ ਸੱਚੇ ਪਾਤਸ਼ਾਹ ਰਾਵੀ ਦੇ ਕਿਨਾਰੇ ਗਏ। ਸਿੱਖਾਂ ਨੇ ਚਿਹਰੇ ਦੇ ਦਰਸ਼ਨ ਕੀਤੇ, ਖੁਸ਼ੀ ਤਾਂ ਹੋ ਗਈ, ਪਰ ਜਦੋਂ ਚਰਨਾਂ ਨੂੰ ਤੱਕਿਆ ਨਾ, ਸਿੱਖਾਂ ਦੇ ਹਿਰਦੇ ਬਲੂੰਗੜੇ ਗਏ।
ਬਾਕੀ ਇਹ ਤੋਂ ਬਾਅਦ ਹੁਣ ਦਰਬਾਰ ਸਾਹਿਬ ਦੇ ਵਿੱਚ ਜਾਊਂਗਾ, ਤੇ ਤੁਸੀਂ ਵੀ ਕਰੋ ਦਰਸ਼ਨ, ਮੈਂ ਵੀ ਕਰਦਾ। ਇਹ ਨਾ ਅਸਲ ਦੇ ਵਿੱਚ ਜਗ੍ਹਾ ਜਗ੍ਹਾ ਤੇ ਲਿਖ ਕੇ ਲਾਇਆ ਹੋਇਆ ਵੀ ਨੋ ਵੀਡੀਓਗ੍ਰਾਫੀ, ਕਿਉਂਕਿ ਸੰਗਤ ਤੰਗ ਬਹੁਤ ਕਰਦੇ ਆ ਲੋਕ।
ਕਿ ਜਿਹੜੀ ਮਰਿਆਦਾ ਹੈ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਚੱਲੀ ਹੋਈ, ਉਸ ਦੇ ਉੱਪਰ ਪਹਿਰਾ ਦੇਣਾ ਫੇਰ ਜਿਹੜੀ ਨਵੀਂ ਮਰਿਆਦਾ ਹੈ ਉਹ ਬਣੇਗੀ।
ਫਿਰ ਜੇ ਤਾਂ ਹੁਣ ਕਿਸੇ ਨੇ ਰੋਕਤਾ ਤਾਂ ਠੀਕ ਆ, ਨਹੀਂ ਫਿਰ ਮੈਂ ਬਾਹਰੋਂ ਤਾਂ ਕੋਸ਼ਿਸ਼ ਕਰਦਾ ਬਣਾਉਣ ਦੀ, ਅੰਦਰ ਨਹੀਂ ਕੈਮਰਾ ਲੈ ਕੇ ਜਾਊਂਗਾ, ਕਿਉਂ ਅਸੂਲ ਤੋੜਨੇ ਆ ਹਨਾ, ਕੱਲ੍ਹ ਨੂੰ ਕੋਈ ਰੋਕ ਕੇ ਫਿਰ ਇਨਸਲਟ ਹੁੰਦੀ ਆ।
ਮੈਦਾਨ ਦੀ ਕਰਨੀ ਹੈ, ਸ਼ਸਤਰ ਰੱਖਣੇ ਨੇ, ਸ਼ਸਤਰ ਵਿੱਦਿਆ ਦਾ ਅਭਿਆਸ ਕਰਨਾ। ਇਉਂ ਕਹਿ ਕੇ ਸਾਧ ਸੰਗਤ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਪਜੀ ਸਾਹਿਬ ਜੀ ਦਾ ਪਾਠ ਕਰਕੇ ਜਿਹੜਾ ਚਿੱਟਾ ਚਾਦਰਾ ਸੀ ਆਪਣੇ ਉੱਪਰ ਤਾਣ ਲਿਆ ਅਤੇ ਜੋਤ ਜਿਹੜੀ ਸੀ ਜੋਤ ਵਿੱਚ ਰਲ ਗਈ। ਸਾਧ ਸੰਗਤ ਜੀ, ਸੂਰਜ ਕਿਰਨ ਮਿਲੇ, ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ।
ਮੈਂ ਹੁਣ ਅੰਦਰ ਦੀ ਨਹੀਂ ਜਾਊਂਗਾ ਕਿਉਂਕਿ ਅੰਦਰ ਇਹਨਾਂ ਨੇ ਵੀਡੀਓ ਬਣਾਉਣ ਨਹੀਂ ਦੇਣੀ।
ਸਾਹਿਬ ਜੀ ਨੂੰ ਰਾਵੀ ਵਿੱਚ ਰੋੜ ਕੇ ਸ਼ਹੀਦ ਕਰ ਦਿੱਤਾ ਗਿਆ, ਡੁਬੋ ਕੇ ਸ਼ਹੀਦ ਕਰ ਦਿੱਤਾ ਗਿਆ। ਕਈਆਂ ਦਾ ਵਿਚਾਰ ਮਹਾਰਾਜ ਸੱਚੇ ਪਾਤਸ਼ਾਹ ਜੀ ਜਪਜੀ ਸਾਹਿਬ ਜੀ ਦਾ ਪਾਠ ਕਰਕੇ ਚਾਦਰ ਤਾਣ ਕੇ ਸੱਚੇ ਪਾਤਸ਼ਾਹ ਜੀ ਨੇ ਸਰੀਰ ਤਿਆਗਿਆ ਅਤੇ ਪੰਜੇ ਸਿੱਖਾਂ ਨੇ, ਲਾਹੌਰ ਦੀਆਂ ਸੰਗਤਾਂ ਨੇ ਮਹਾਰਾਜ ਸੱਚੇ ਪਾਤਸ਼ਾਹ ਦੀ ਦੇਹੀ ਦਾ ਸੰਸਕਾਰ ਕੀਤਾ।
ਇੱਥੇ ਸੰਗਤ ਬੈਠੀ ਹੈਗੀ, ਜਿਹੜਾ ਇੱਕ ਨਿਹੰਗ ਸਿੰਘਾਂ ਵੱਲੋਂ ਦਾਲ ਤਿਆਰ ਹੁੰਦੀ ਆ, ਬਾਟਾ।
ਮਹਾਰਾਜ ਸੱਚੇ ਪਾਤਸ਼ਾਹ ਜੀ ਇਸ ਪਾਵਨ ਪਵਿੱਤਰ ਸਥਾਨ ਦੋ ਪਾਤਸ਼ਾਹ ਦੇ ਜੀਵਨ ਵਿੱਚੋਂ ਵਿਚਾਰ ਸਰਵਣ ਕਰਦੇ ਹੋਈਆਂ ਬੇਅੰਤ।
ਮੈਂ ਆਇਆ ਸੀ ਗੁਰੂ ਸਾਹਿਬ ਦੀ ਕਿਰਪਾ ਨਾਲ ਅੱਜ ਸੱਚਖੰਡ ਸ੍ਰੀ ਹਜ਼ੂਰ ਸਾਹਿਬ, ਤੇ ਤੁਹਾਨੂੰ ਇੱਕ ਚੀਜ਼ ਦਿਖਾਉਣਾ, ਨਿਹੰਗ ਸਿੰਘਾਂ ਵੱਲੋਂ ਜਿਹੜਾ ਬਾਟਾ ਤਿਆਰ ਹੁੰਦਾ ਦਾਲ ਦਾ, ਸਬਜ਼ੀ ਦਾ, ਜਾਣੀ ਉਹ ਬਿਮਾਰੀਆਂ ਠਮਾਰੀਆਂ ਜਿੰਨੇ ਮਰੀਜ਼ ਲੋਕ ਨੇ, ਬਹੁਤ ਬਿਮਾਰੀਆਂ ਦਾ ਇਲਾਜ ਆ, ਉਹ ਅੱਜ ਬਾਰਾਂ ਵਜੇ ਵਰਤਣਾ ਹੈਗਾ। ਹੁਣ ਮੈਨੂੰ ਇੰਨੀ ਨਹੀਂ ਪੱਕੀ ਜਾਣਕਾਰੀ ਵੀ ਡੇਲੀ ਬਾਰਾਂ ਵਜੇ ਵਰਤਦਾ ਜਾਂ ਕੋਈ ਦਿਨ ਰੱਖੇ ਹੋਏ ਆ। ਦੇਖੋ ਤੁਸੀਂ ਸੰਗਤ ਕਿੰਨੀ ਆਈ ਆ, ਜਿਹੜੀ ਸਿਰਫ ਉਹ ਬਾਟਾ ਤਿਆਰ ਹੋਏ ਤੋਂ ਬਾਅਦ ਉਹ ਪ੍ਰਸ਼ਾਦ ਛਕਣ ਲਈ ਹੀ ਬੈਠੀ ਆ। ਦੇਖੋ ਸਭ ਪੰਗਤਾਂ ਦੇ ਵਿੱਚ ਲੱਗੇ ਹੋਏ ਆ, ਉਹ ਉੱਧਰ ਪ੍ਰਸ਼ਾਦ ਤਿਆਰ ਹੋ ਰਿਹਾ, ਉਹ ਦੇਖੋ। ਤੇ ਇਹ ਵਰਤਣਾ ਹੈਗਾ ਨਿਹੰਗ ਸਿੰਘਾਂ ਵੱਲੋਂ। ਉਹ ਦਰਖਤ ਦੇ ਥੱਲੇ ਬੈਠੇ ਰਗੜਾ ਵੀ ਰਗੜਾਈ ਵੀ ਹੋ ਰਹੀ ਆ ਸ਼ਾਇਦ, ਜਾਂ ਦੇਗ ਤਿਆਰ ਹੋ ਰਹੀ ਆ। ਤੇ ਉੱਧਰ ਹੁਣ ਕੀਰਤਨ ਸ਼ੁਰੂ ਹੋ ਗਿਆ।
ਇੱਥੇ ਬਾਟਾ ਛਕਾਉਂਦੇ ਆ ਇਹ, ਮਤਲਬ ਸ਼ਾਇਦ ਕਹਿੰਦੇ ਵੀ ਹਰ ਬਿਮਾਰੀ ਤੋਂ ਜਾਂ ਕੁਛ ਬਿਮਾਰੀਆਂ ਤੋਂ, ਇੰਨੀ ਜ਼ਿਆਦਾ ਜਾਣਕਾਰੀ ਨਹੀਂ ਹੈਗੀ, ਜਿੰਨਾ ਕੁ ਪਤਾ ਲੱਗਿਆ ਵੀ ਹਰ ਬਿਮਾਰੀ ਦੇ ਇਲਾਜ ਲਈ ਵਧੀਆ ਜਿਹੜੀ ਇਹ ਪ੍ਰਸ਼ਾਦ ਤਿਆਰ ਕਰਕੇ, ਦਾਲ ਤਿਆਰ ਕਰਕੇ ਖਵਾਉਂਦੇ ਆ ਜਾਂ ਪਿਆਉਂਦੇ ਆ।